ਤੁਸੀਂ ਦੇਖ ਰਹੇ ਹੋ Universal News Nation Punjab ਤੇ ਮੈਂ ਹਾਂ ਅਭਿਸ਼ੇਕ। ਇਸ ਵਕਤ ਅਸੀਂ ਸ਼ੰਭੂ ਬਾਰਡਰ ਤੇ ਖੜੇ ਹਾਂ, ਜਿੱਥੇ ਅੱਜ ਤਸਵੀਰਾਂ ਅਲੱਗ ਹੀ ਦੇਖਣ ਨੂੰ ਮਿਲ ਰਹੀਆਂ ਨੇ। ਦੋ ਹਜ਼ਾਰ ਵੀਹ ਦੇ ਵਿੱਚ ਕਿਸਾਨ ਅੰਦੋਲਨ ਸ਼ੁਰੂ ਹੋਏ ਸੀਗਾ, ਕਿਸਾਨ ਵੱਡੀ ਸੰਖਿਆ ਵਿੱਚ ਦਿੱਲੀ ਵੱਲ ਕੂਚ ਕੀਤੇ ਸੀਗੇ, ਪਰ ਅੱਜ ਤਸਵੀਰਾਂ ਅਲੱਗ ਦੇਖਣ ਨੂੰ ਮਿਲ ਰਹੀਆਂ ਨੇ। ਕਿਸਾਨ ਦਾ ਦੋ ਪੁਆਇੰਟ ਜ਼ੀਰੋ ਅੰਦੋਲਨ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਹੈ। ਪੰਜਾਬ ਦੇ ਅਲੱਗ-ਅਲੱਗ ਜਗ੍ਹਾ ਤੋਂ ਕਿਸਾਨ ਜਿਹੜੇ ਨੇ ਅੱਜ ਉਹ ਦਿੱਲੀ ਵੱਲ ਕੂਚ ਕਰਨ ਜਾ ਰਹੇ ਨੇ। ਪੰਜਾਬ ਦੇ ਆਪਣੇ ਪਿੰਡਾਂ ਤੋਂ ਨਿਕਲ ਚੁੱਕੇ ਨੇ, ਪਰ ਇਹ ਤਸਵੀਰਾਂ ਇਸ ਵਕਤ ਸ਼ੰਭੂ ਬਾਰਡਰ ਦੀਆਂ ਨੇ। ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜਿੱਥੇ ਅੱਜ ਜਿਹੜੇ ਕਿਸਾਨ ਨੇ ਇੱਥੇ ਪਹੁੰਚ ਰਹੇ ਨੇ। ਇਹ ਸ਼ੰਭੂ ਬਾਰਡਰ ਤਸਵੀਰਾਂ ਜਿੱਥੇ ਅ, ਪੁਲਿਸ ਨੇ ਬੈਰੀਕੇਡਿੰਗ ਇੱਥੇ ਪੂਰੀ ਤਰ੍ਹਾਂ ਨਾਲ ਕਰ ਦਿੱਤੀ ਗਈ ਹੈ। ਇਹ ਕੰਕਰੀਟ ਦੀ ਜਿਹੜੀ ਕੰਧਾਂ ਬਣਾਈਆਂ ਗਈਆਂ ਨੇ, ਇਸ ਪਹਿਲਾਂ ਇਹ ਇੱਕ ਲੇਅਰ ਹੈ, ਦੂਸਰੀ ਲੇਅਰ ਵੀ ਕੰਕਰੀਟ ਦੀ ਕੰਧਾਂ 'ਚ, ਹਾਲਾਂਕਿ ਉਸ ਦੂਸਰੀ ਲੇਅਰ ਤੇ ਜ਼ਮੀਨ ਦੇ ਵਿੱਚ ਕਿੱਲਾਂ ਗੱਡ ਦਿੱਤੀਆਂ ਗਈਆਂ ਨੇ ਵੀ ਜੇ ਕੋਈ ਟਰੈਕਟਰ ਟਰਾਲੀ ਆਉਂਦਾ ਤਾਂ ਪੈਂਚਰ ਹੋਣਗੇ, ਗੱਡੀਆਂ ਖਰਾਬ ਹੋਣਗੀਆਂ। ਹਾਲਾਂਕਿ ਜੇਕਰ ਹਰਿਆਣੇ ਦੀ ਗੱਲ ਕਰੀਏ ਤਾਂ ਹਰਿਆਣੇ ਵਿੱਚ ਕਈ ਜਗ੍ਹਾ ਤੇ ਧਾਰਾ ਇੱਕ ਸੌ ਚੁਤਾਲੀ ਲਾਗੂ ਕਰ ਦਿੱਤੀ ਗਈ ਹੈ। ਇੱਕ ਪਾਸੇ ਹਰਿਆਣਾ ਪੁਲਿਸ ਪੂਰੀ ਤਰ੍ਹਾਂ ਨਾਲ ਐਕਟਿਵ ਹੋ ਚੁੱਕੀ ਹੈ, ਹਰਿਆਣਾ ਪੁਲਿਸ ਪੂਰੀ ਤਰ੍ਹਾਂ ਤਿਆਰ ਤੈਨਾਤ ਹੈ, ਉਹ ਪੂਰੀ ਤਰ੍ਹਾਂ ਨਾਲ ਇਸ ਵਕਤ ਤਿਆਰੀ 'ਚ ਬੈਠੀ ਹੈ ਵੀ ਕਿਸਾਨ ਆਣ। ਪਰ ਕਿਸਾਨਾਂ ਦਾ ਇਸ ਵਾਰ ਸਿੱਧੇ ਤੌਰ ਤੇ ਇਹ ਹੈ ਵੀ ਕਿਸਾਨ ਆਪਣੀ ਮੰਗਾਂ ਮਨਾ ਕੇ ਹੀ ਰਹਿਣਗੇ, ਚਾਹੇ ਜਿੰਨਾ ਮਰਜ਼ੀ ਜ਼ੋਰ ਲੱਗੇ। ਜੋ ਦੋ ਹਜ਼ਾਰ ਵੀਹ ਦੇ ਵਿੱਚ ਹੋਇਆ ਸੀਗਾ, ਦੋ ਹਜ਼ਾਰ ਵੀਹ 'ਚ ਕਿਸਾਨ ਜਿਹੜੇ ਨੇ ਜਿੱਤ ਹਾਸਲ ਕਰਕੇ ਵਾਪਸ ਪੰਜਾਬ ਨੂੰ ਪਰਤੇ ਸੀਗੇ, ਪਰ ਉਹਨਾਂ ਦਾ ਕਹਿਣਾ ਸੀਗਾ ਵੀ ਜ਼ਬਾਨੀ ਜਿਹੜੀ ਹੈ ਵਾਅਦੇ ਕੀਤੇ ਗਏ ਸੀਗੇ, ਪਰ ਲਿਖਤ ਨਾ ਹੋਣ ਕਰਕੇ ਕਿਸਾਨ ਜਿਹੜੇ ਨੇ ਵਾਪਸ ਦਿੱਲੀ ਵੱਲ ਕੂਚ ਕਰ ਰਹੇ ਨੇ। ਇਸ ਵਾਰ ਦਾ ਜਿਹੜਾ ਦ੍ਰਿਸ਼ ਹੈ ਉਹ ਅਲੱਗ ਹੀ ਦੇਖਣ ਨੂੰ ਮਿਲੂਗਾ। ਪੁਲਿਸ ਜਿਹੜੀ ਹੈ ਪੂਰੀ ਤਰ੍ਹਾਂ ਤੈਨਾਤ ਹੈ, ਪੁਲਿਸ ਨੇ ਬੈਰੀਕੇਡਿੰਗ ਕੀਤੀ ਹੋਈ ਹੈ, ਇੱਥੇ ਟੀਅਰ ਗੈਸ ਤੱਕ ਵੀ ਛੱਡੇ ਗਏ ਨੇ। ਤਾਂ ਫਿਲਹਾਲ ਤਾਂ ਇਹ ਮੌਕ ਡਰਿਲ ਚੱਲ ਰਹੀ ਹੈ, ਪਰ ਕਿਸਾਨ ਜਿਹੜੇ ਨੇ ਆਪਣੇ ਘਰਾਂ ਤੋਂ ਨਿਕਲ ਚੁੱਕੇ ਨੇ। ਕਿਸਾਨ ਵਾਪਸ ਜਿਹੜੇ ਨੇ ਅੱਜ ਦਿੱਲੀ ਦੇ ਬਰੂਹਾਂ ਤੇ ਆ ਰਹੇ ਨੇ। ਅੱਕੇ ਹੋਏ ਕਿਸਾਨ ਨੇ ਸਾਫ਼ ਤੌਰ ਤੇ ਕਹਿਣਾ ਕਿ ਵਾਅਦਿਆਂ ਖਿਲਾਫ ਹੋਈ ਹੈ, ਵਾਅਦੇ ਇਨਸਾਨ ਫਰਮਾਇਸ਼ੀ ਇਹ ਗੱਲਾਂ ਕੀਤੀਆਂ ਗਈਆਂ ਨੇ, ਕਿਸਾਨ ਦੇ ਮੁੱਦੇ ਨਹੀਂ ਸੁਣੇ, ਕਿਸਾਨ ਦੀਆਂ ਗੱਲਾਂ ਬਾਤਾਂ ਨਹੀਂ ਮੰਨੀਆਂ ਗਈਆਂ, ਜਿਸ ਨੂੰ ਲੈ ਕੇ ਕਿਸਾਨ ਜਿਹੜੇ ਨੇ ਉਹ ਵਾਪਸ ਭਾਰਤ ਸਰਕਾਰ ਨੂੰ ਘੇਰਨ ਦੇ ਲਈ ਦਿੱਲੀ ਵੱਲ ਪਹੁੰਚ ਰਹੇ ਨੇ। ਪੁਲ ਪੁਲ ਦੀ ਜਿਹੜੀ ਪਲ ਪਲ ਦੀ ਅਪਡੇਟ ਹੋਊਗੀ ਉਹ ਵੀ ਅਸੀਂ ਤੁਹਾਨੂੰ ਦਵਾਂਗੇ। ਦੇਖਦੇ ਰਹੋ Universal News Nation Punjab.
ਚੱਲ ਪਰਾਂ ਚੱਲੀਏ।